ਕੀ ਤੂੰ ਸਾਡੇ ਸਿਰ 'ਚ ਸੁਆਹ ਪਾਉਣ ਡਈ ਆ? ਬਾਹਰ ਜਾ ਕੇ ਕੀ ਕਰਕੇ ਆਈ ਆ?
ਹਾਏ, ਕੀ ਕੀਤਾ ਵਾ ਵੀਰ ਮੈਂ?
ਕੀ ਉਹ ਮੈਂ ਬਾਹਰ ਮੁੰਡੇ ਨਾਲ ਕਿਹੜੇ ਦੇ ਮਗਰ ਬੈਠੀ ਸੀ?
ਕਿਹੜੇ ਮੁੰਡੇ ਮਗਰ ਬੈਠੀ ਸੀ ਮੈਂ ਤੇ ਕਿ
ਕਿਹੜੇ ਮੁੰਡੇ ਮਗਰ ਬੈਠੀ ਸੀ ਪਿੱਛੇ ਬਾਹਰ?
ਹਾਏ, ਮੈਂ ਕਿਹਦੇ ਮਗਰ ਬੈਠੀ? ਕਿਸੇ ਦੇ ਮਗਰ ਵੀ।
ਮੈਂ ਤੇ ਆਪ ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਵਾ।
ਹਾਏ ਵੀਰ, ਮੈਂ ਤੇ ਕਿਸੇ ਦੇ ਮਗਰ ਵੀ ਨਹੀਂ ਬੈਠੀ।
ਤੈਨੂੰ ਮੈਂ ਕਿੰਨੀ ਵਾਰ ਕਿਹਾ, ਮੈਂ ਤੇਰਾ ਵੀਰ ਨਹੀਂ ਐ।
ਹਾਏ ਨੂਰ, ਮੈਂ ਫਿਰ ਕਿਸੇ ਦੇ ਮਗਰ।
ਤੂੰ ਮੇਰਾ ਨਾਲ ਹੀ ਨਹੀਂ, ਤੇਰੀ ਜ਼ਬਾਨ ਤੇ ਟੋਟੇ ਟੋਟੇ ਕਰ ਦੇਣੇ ਮੈਂ।
ਤੈਨੂੰ ਕਿਹਾ ਕਿੰਨੇ ਮੈਂ ਕਿਸੇ ਦੇ ਮਗਰ ਬੈਠੀ ਸੀ?
ਮੈਂ ਤੇ ਆਪ ਵੇਖਿਆ ਵਾ ਬਾਹਰ ਬ- ਸਾਡੇ ਸਿਰ 'ਚ ਖੇਹ ਪਾਉਣ ਡਈ ਐ।
ਹਾਏ, ਮੈਂ ਬੈਠੀ ਹੋਣ ਤੇ ਫਿਰ ਮੇਰੇ ਗੁੱਤ ਛੱਡ ਦੇ ਵੇਲਾ, ਮੇਰੇ ਪੀੜ ਹੋਣ ਡਈ, ਪੀੜ ਹੋਣ।
ਮੈਂ ਵੇਖਣਾ ਕਿਹੜਾ ਮੁੰਡਾ ਉਹ।
ਹਾਏ ਨੂਰ, ਆ ਜਾ ਵਾਪਸ, ਕੋਈ ਮੁੰਡਾ ਨਹੀਂ। ਹਾਏ, ਹੁਣ ਆ ਕੀ ਹੋ ਗਿਆ? ਮੇਰੀ ਜਾਨ ਨੂੰ ਸਿਆਪਾ ਹੀ ਪਿਆ ਰਹਿੰਦਾ। ਆ ਪੱਕਾ ਆਂਟੀ ਆਈ ਰਾਜ, ਕੋਈ ਨਾ ਕੋਈ ਪੰਗਾ ਪਾ ਗਈ ਓ। ਇੱਕ ਤੇ ਇਹ ਨਹੀਂ ਮੈਨੂੰ ਜੀਣ ਦਿੰਦੀ, ਜਦੋਂ ਹੁੰਦੀ ਉਦੋਂ ਹੀ ਨਵਾਂ ਹੀ ਚੰਦ ਚਾੜ ਕੇ ਜਾਂਦੀ। ਪਤਾ ਨਹੀਂ ਹੁਣ ਮੈਨੂੰ ਕਿਹਦੇ ਮਗਰ ਬਿਠਾਤਾ ਈ ਇਹਨਾਂ ਨੇ।
ਨਹੀਂ, ਨੂਰ ਕਿੱਧਰ ਚਲ ਗਿਆ ਵਾ? ਤੇ ਕਾਹਦਾ ਬੋਲ ਬੁਲਾ ਲਾਇਆ ਸੀ ਨਾ ਤੂੰ?
ਮੰਮੀ, ਮੈਂ ਕਿਹੜਾ ਕੁਛ ਕਿਹਾ, ਉਹ ਚਲ ਗਿਆ ਬਾਹਰ ਨੂੰ।
ਕੁਛ ਕਿਹਾ ਹੀ ਨਹੀਂ, ਓਦਾਂ ਚਲ ਗਿਆ ਉਹ ਬਾਹਰ।
ਤੁਹਾਨੂੰ ਪਤਾ ਕੀ ਪਤਾ ਤੁਸੀਂ ਮੈਨੂੰ ਕੀ ਕਹਿਤਾ ਈ ਓ।
ਮੈਂ ਤੇ ਕੁਛ ਨਹੀਂ ਕਿਹਾ, ਜੇ ਤੂੰ ਕਿਹਾ ਹੈ ਨਾ, ਤੈਨੂੰ ਪਤਾ ਨਾ ਤੇਰਾ ਹਾਲ ਕੀ ਹੁੰਦਾ ਹੁੰਦਾ ਵਾ।
ਤੁਸੀਂ ਮੇਰੇ ਦੁਆਲੇ ਰਹਿੰਦੇ ਨਾ, ਮੈਨੂੰ ਕਿਸੇ ਗੱਲ ਦਾ ਪਤਾ।
ਗਿਆ ਬੜੇ ਗੁੱਸੇ 'ਚ ਵਾ, ਜੇ ਕੋਈ ਗੱਲ ਹੋ ਗਈ ਨਾ ਤੇ ਤੇਰੇ ਵੇਖੀ ਤੂੰ ਫੰਡੇ ਕਿੱਦਾਂ ਸੇਕਦੀ ਤੇਰੇ।
ਮੈਨੂੰ ਉਹ ਮੰਮੀ ਮੇਰੀ ਗੁੱਤ ਪੁੱਟ ਕੇ ਹੁਣ ਤੁਸੀਂ ਪੁੱਟਣ ਲੱਗ ਪਏ ਜੇ ਮੈਮ।
ਪੁੱਟਣ ਲੱਗ ਪਈ ਜਦੋਂ ਕੰਮ ਹੀ ਏਦਾਂ ਦੇ ਕਰਦੀ ਆ।
ਮਾਰੇ ਦੋ ਮੈਨੂੰ ਰੋਜ਼ ਤੇ ਮਾਰਨ ਨਾਲ ਇੱਕੋ ਵਾਰੀ ਮਾਰ ਦੋ ਮੈਨੂੰ।
ਜਿੱਦਣ ਮਾਰ ਤੇ ਗੱਲ ਆ ਗਈ, ਮਾਰ ਵੀ ਦਊਂਗੀ ਰਗੜ ਘੁੱਟ ਕੇ। ਜੇ ਕਿਤੇ ਬਾਹਰੋਂ ਮੈਨੂੰ ਮੁੜ ਕੇ ਲਾਮਾ ਆ ਗਿਆ ਨਾ, ਫੇਰ ਕਿੱਦਾਂ ਤੇਰੀ ਜਾਨ ਕੱਢਦੀ ਤੇਰੀ ਮੈਂ।
ਕੰਮ ਨਿਬੇੜ।
ਉੱਠ ਹੁਣ, ਇੱਥੇ ਪਖੰਡ ਨਾ ਕਰਦਾ ਉਹ। ਆ ਅੰਦਰ ਅੰਦਰ ਨੂੰ। ਪਖੰਡ ਹੀ ਫੜਿਆ ਇਹਨੇ। ਰੋ ਕੇ ਮੈਨੂੰ ਸੁਣ ਕੇ ਜੇ ਲਾ ਲਾ ਦੱਸਦੀ ਰਹਿੰਦੀ ਆ।
ਉਹ ਆਹੀ ਸੁੱਖ ਦਾ ਘਰ ਆ? ਹਾਂਜੀ ਹਾਂਜੀ ਦੀਦੀ, ਆਹੀ। ਠੀਕ। ਮੈਨੂੰ ਡਰ ਹੀ ਲੱਗੀ ਜਾਣ ਡਿਆ ਕਿ ਉਹਦੀ ਮੰਮੀ ਨਾ ਹੋਵੇ। ਸੁੱਖ, ਸੁੱਖ।
ਆਹ ਕਿਹੜੀ ਕੁੜੀ ਆ ਗਈ ਹੈ ਦੱਸ? ਇਹ ਹੁਣ ਪਤਾ ਨਹੀਂ ਕਿਹੜੀ ਸਗਾਤ ਆ ਗਈ ਹੈ। ਬੜਾ ਹੀ ਦੁਖੀ ਕੀਤਾ ਇਹ ਕੁੜੀ ਨੇ। ਕੋਈ ਨਾ ਕੋਈ ਵੰਨ ਸਵੰਨਾ ਘਰ ਆਉਂਦਾ ਵਾ। ਵੇਹਨੀ ਆ ਹੁਣ ਕੌਣ ਵਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸੁੱਖ ਕਿੱਥੇ ਜੇ?
ਤੂੰ ਕੌਣ ਪੁੱਤ?
ਮੈਂ ਸੁੱਖ ਦੀ ਸਹੇਲੀ ਜੇ।
ਸੁੱਖ ਦੀ ਸਹੇਲੀ?
ਹਾਂਜੀ।
ਚੱਲ ਆ ਜਾ ਪੁੱਤ ਅੰਦਰ।
ਹਾਂ ਸਹਿਲ,
ਹਾਂਜੀ ਚਾਚੂ ਆ ਗਏ।
ਹੋਰ
ਮੈਂ ਕਹਿਣ ਡਿਆ ਸੀ ਕਿ ਗੰਢਿਆਂ ਦੇ ਕੰਨ ਨੂੰ ਵੀ ਪਾਣੀ ਲਾ ਲੈਣਾ ਸੀਗਾ, ਮੈਂ ਪੱਠੇ ਵੱਢ ਲੈਣਾ।
ਛੱਡ ਲੈਣੀ ਦੋ ਚਾਰ ਮਿੰਟ ਮੋਟਰ, ਝਾਟੀ ਤੇ ਲੱਗ ਜਾਣਾ ਵਾ।
ਮੈਂ ਤੁਸੀਂ ਪੱਠੇ ਵੱਢ ਲਓ, ਫਿਰ ਮੈਂ ਲਾ ਆਉਂਦਾ।
ਚੱਲ ਵੇਖ ਲਾ ਫਿਰ।
ਹਾਂਜੀ।
ਆ ਵੀ ਫੜਾ ਕੇ ਦਸ ਮਿੰਟ ਤੁਰ ਪਿਆ ਈ ਓ। ਰੱਖ ਇੱਥੇ।
ਚੱਲ ਪੁੱਤ ਬੈਠ ਨਹੀਂ ਇੱਥੇ। ਪੁੱਤ ਕਿਹੜੀ ਸਹੇਲੀ ਇਹਦੀ ਸੁੱਖ ਦੀ? ਅਮਨ ਜੋਤੀ?
ਜੋਤੀ ਜੇ। ਹਾਂਜੀ।
ਅੱਛਾ ਅੱਛਾ, ਸਾਰੀ ਦਿਹਾੜੀ ਜਿਹੜੇ ਫੋਨ ਲਾ ਛੱਡਦੀ ਆ ਕੰਨ ਨੂੰ।
ਆਂਟੀ ਜੀ, ਮੈਂ ਕੰਮ ਨੂੰ ਫੋਨ ਲਾਉਂਦੀ ਜੇ।
ਕੰਮ ਨੂੰ ਰੋਜ਼ ਦਿਹਾੜੀ ਕੰਮ ਹੁੰਦਾ, ਚੌਵੀ ਘੰਟੇ ਤੈਨੂੰ ਕੰਮ ਹੁੰਦਾ। ਸੁੱਖ ਨਹੀਂ ਸੁੱਖ?
ਹਾਂਜੀ ਮੰਮੀ, ਜੋਤੀ ਇਹੀ ਹੈ। ਜੋਤੀ ਕੀ ਹਾਲ ਆ?
ਠੀਕ ਆ।
ਠੀਕ ਹੈ। ਤੂੰ ਦੱਸਿਆ ਹੀ ਨਹੀਂ, ਫੋਨ ਹੀ ਨਹੀਂ ਕੀਤਾ ਆਉਣ ਲੱਗੀ ਨੇ।
ਫੋਨ ਮੈਂ ਲਾਇਆ, ਤੂੰ ਚੁੱਕਿਆ ਨਹੀਂ।
ਫੋਨ ਮੇਰਾ ਮੰਮੀ ਨੇ ਅੰਦਰ ਰੱਖਿਆ ਸੀ, ਚਾਰਜ ਲਾਇਆ ਸੀ।
ਠੀਕ ਆ।
ਅੱਛਾ, ਹੋਰ?
ਹੋਰ ਠੀਕ ਆ। ਤੇ ਜਾਣਾ ਨਹੀਂ ਸਿਲਾਈ ਸੈਂਟਰ?
ਕਿੱਥੇ ਸੁੱਖ?
ਸਿਲਾਈ ਸੈਂਟਰ ਮੈਂ ਦੱਸਿਆ ਸੀ ਤੈਨੂੰ ਕਿ ਮੰਮੀ ਨੂੰ ਪੁੱਛ ਲਈ।
ਇਹਨੇ ਤਾਂ ਮੇਰੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਮੰਮੀ ਟਾਈਮ ਹੀ ਨਹੀਂ ਲੱਗਾ ਗੱਲ ਕਰਨ ਦਾ, ਵਿੱਚੇ ਨਾਨੀ ਆ ਗਈ, ਘਰ ਦੇ ਕੰਮ ਹੀ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਦੱਸਣ ਦਾ।
ਪਰ ਪੁੱਤ ਕੰਮ ਤੋਂ ਕੰਮ ਗੱਲ ਕਰਨਾ ਤੇ ਬਣਦਾ ਨਾ ਫਰਜ਼ ਤੇਰਾ।
ਚਲੋ ਹੁਣ ਦੱਸ ਦਿੰਦੀ। ਉੱਥੇ ਨਾ ਇਹ ਕਿੱਥੇ ਸਿਖਾਲਣ ਦੇ? ਫ੍ਰੀ ਸਿਖਾਈ ਸਿਲਾਈ ਆ?
ਲਾਈਫ ਸਟਾਈਲ ਸਲੂਨ ਤੇ ਬੁਟੀਕ ਆ, ਉੱਥੋਂ ਸਕੀਮ ਆਈ ਆ ਸਰਕਾਰ ਵੱਲੋਂ।
ਹੂੰ ਹੂੰ।
ਹਾਂਜੀ।
ਫ੍ਰੀ ਆ?
ਹਾਂਜੀ, ਫ੍ਰੀ ਜੇ।
ਅੱਛਾ ਅੱਛਾ, ਜੇ ਪੈਸੇ ਪੂਸੇ ਲੱਗਣੇ ਤਾਂ ਵੀ ਦੱਸ ਦੇ ਨਾ ਮੁੜ ਕੇ।
ਨਹੀਂ ਨਹੀਂ, ਪੈਸੇ ਨਹੀਂ ਜੇ ਲੱਗਣੇ, ਫ੍ਰੀ ਜੇ।
ਉਦਾਂ ਤਾਂ ਮੰਮੀ ਮੈਨੂੰ ਕਿਹਾ ਸੀ ਕਿ ਚੱਲ ਤੁਸੀਂ ਮੈਨੂੰ ਸਿਖਾ ਹੀ ਦੇਣੀ ਹੈ, ਥੋੜੀ ਬਹੁਤੀ ਤਾਂ ਮੈਨੂੰ ਆਉਂਦੀ ਹੈ।
ਸਿਲਾਈ ਤੇ ਮੈਂ ਘਰ ਵਾਧੂ ਕਰਦੀ ਆ, ਜੇ ਸਿੱਖਣੀ ਹੋਵੇ ਤੇ ਘਰ ਨਾ ਸਿੱਖੇ।
ਹਾਂਜੀ, ਵਧੀਆ ਤੇ ਤੁਸੀਂ ਕਰਦੇ ਜੇ ਉੱਥੇ ਸਲਾਰੇ ਵਧੀਆ ਵਧੀਆ ਡਿਜ਼ਾਈਨਾਂ ਵਾਲੇ ਸੂਟ, ਹੋਰ ਤੁਹਾਡੀ ਸਵਾਈ ਜਿਹੜੀ ਹੈ ਹੋਰ ਵੱਧ ਜੂਗੀ, ਇਸ ਕਰਕੇ ਮੈਂ ਤੁਹਾਨੂੰ ਕਹਿਣ ਡਈ।
ਚੱਲ ਸੁੱਖ ਫਿਰ ਚੱਲ ਜਾ ਤੂੰ।
ਪੱਕੀ ਗੱਲ ਮੰਮੀ, ਚੱਲ ਜਾਂਦੇ?
ਚੱਲ ਜਾ, ਕੰਮ ਮੈਂ ਆਪੇ ਕਰ ਲੂੰਗੀ, ਅੱਗੇ ਕਿਹੜਾ ਤੂੰ ਕਰਦੀ ਆ। ਪਾ ਲੈ ਕੱਪੜੇ ਤੇ ਜਾ।
ਹੁਣੇ ਹੀ ਜਾਣਾ ਵਾ?
ਹਾਂਜੀ, ਹੁਣੇ ਜਾਣਾ ਜੀ।
ਚੱਲ ਮੈਂ ਤਿਆਰ ਹੋ ਕੇ ਆਉਣੀ ਫਿਰ।
ਹਾਂਜੀ।
ਠੀਕ ਹੈ। ਕੀ ਕਰਾਂ, ਮੰਮੀ ਮੰਨ ਗਈ। ਮੈਂ ਤਾਂ ਕਿਹਾ ਕੋਈ ਪੰਗਾ ਪਾਊਗੀ। ਜੋਤੀ ਨੇ ਵੀ ਵਾਵਾ ਮੰਮੀ ਨੂੰ ਕਹਿ ਦਿੱਤਾ ਵੀ ਡਿਜ਼ਾਈਨਾਂ ਵਾਲੇ ਸੂਟ ਸਿੱਖ ਲੈਣੇ ਇਹਨੇ, ਤੁਹਾਡਾ ਹੀ ਫਾਇਦਾ ਵਾ। ਚਲ ਵਧੀਆ, ਮੈਂ ਵੀ ਕਿਤੇ ਘਰ ਤੋਂ ਬਾਹਰ ਜਾਊਂਗੀ ਤੇ ਕੋਈ ਕਰੂੰਗੀ। ਚੱਲ ਸ਼ੁਕਰ, ਪਾਵਾਂ ਕੱਪੜੇ ਮੈਂ।
ਲੈ ਪੁੱਤ ਨਾ ਜੇ ਚਾਹ ਪੀ ਲੈ, ਜਿੰਨਾ ਚਿਰ ਕੱਪੜੇ ਚੇਂਜ ਕਰਦੀ।
ਹਾਂਜੀ।
ਹੋਰ ਵਧੀਆ ਕੰਮ ਕਾਰ ਚੱਲੀ ਜਾਂਦਾ ਬੁਟੀਕ ਦਾ?
ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਪੁੱਤ ਇੱਕ ਗੱਲ ਨੋਟ ਕਰੀ, ਪਤਾ ਕਿਉਂ ਮੈਂ ਕਦੀ ਕੁੜੀ ਆਪਣੀ ਬਾਹਰ ਨਹੀਂ ਘੱਲੀ?
ਹਾਂਜੀ।
ਇੱਕ ਤੂੰ ਘਰ ਲੈਣ ਆਈ ਆਈ ਆ ਨਾ ਤੇ ਤਦ ਕਰਕੇ ਮੈਂ ਘੱਲਣ ਲੱਗੀ ਆ, ਤੇ ਦੂਜਾ ਇਹਦਾ ਸੁਭਾਅ, ਪਿਓ ਦਾ ਸੁਭਾਅ ਬੜਾ ਭੈੜਾ ਵਾ।
ਠੀਕ ਆ। ਠੀਕ ਆ।
ਜੇ ਉਹਨੂੰ ਪਤਾ ਲੱਗ ਗਿਆ ਨਾ ਕੁੜੀ ਬਾਹਰ ਘੱਲੀ ਆ ਤੇ ਮੈਨੂੰ ਉਹਨੇ ਛੱਡਣਾ ਨਹੀਂ ਆ।
ਹਾਂਜੀ। ਹਾਂਜੀ।
ਤੇ ਬਾਕੀ ਗੱਲ ਸਿੱਧੇ ਆਉਣਾ ਤੇ ਸਿੱਧੇ ਜਾਣਾ ਵਾ, ਰਾਹ 'ਚ ਨਹੀਂ ਕਿਤੇ ਰੁਕਣਾ, ਮੈਨੂੰ ਲਾਮਾ ਨਹੀਂ ਆਉਣਾ ਚਾਹੀਦਾ ਕੋਈ।
ਠੀਕ ਜੀ। ਹਾਂਜੀ। ਠੀਕ।
ਤੇ ਤੂੰ ਚਾਹ ਪੀ, ਮੈਂ ਵੇਖਾਂ ਸੁੱਖ ਨੇ ਕਿੰਨਾ ਹੀ ਟਾਈਮ ਲਾਤਾ ਵਾ ਵੀ ਕੱਪੜੇ ਪਾਏ ਆ ਕਿ ਨਹੀਂ ਅਜੇ।
ਆ ਵੇ ਸੈਲ।
ਹਾਂਜੀ ਚਾਚੂ।
ਆ ਵੇ, ਆ ਗੰਡੀਆਂ ਤੋਂ ਬਗੈਰ ਹੀ ਪੁੱਟ ਲਿਆ।
ਮੰਮੀ ਨੇ ਕਿਹਾ ਸੀ ਭੂਕਾਂ ਪੁੱਟ ਕੇ ਲਿਆਈ ਚਾਰ।
ਤੇ ਖਰਾਬ ਹੀ ਕਰਤੀਆਂ, ਕਿੰਨੀ ਮਿਹਨਤ ਲੱਗਦੀ ਆ। ਗੰਡੀਆਂ ਹੁਣ ਥੋੜੀ ਵੱਡੀਆਂ ਹੋਣੀਆਂ ਵਾ।
ਕੋਈ ਨੀ, ਗੰਢੀਆਂ ਹੁਣ ਪੁੱਟ ਕੇ ਲੈ ਜਾਂਦੇ ਆ ਚਾਚੂ।
ਜਾ ਫੇ ਪੁੱਟ ਲਿਆ ਵੀ।
ਠੀਕ।
ਮੁੰਡੇ ਨੂੰ ਹੈ ਹੀ ਨਹੀਂ ਬਸ, ਇਹਦਾ ਦਿਮਾਗ ਫੋਨ 'ਚ ਹੀ ਦੌੜੀ ਫਿਰਦਾ, ਫੋਨ 'ਚ ਹੀ ਦੌੜੀ ਫਿਰਦਾ। ਬਰਾਨ ਕਰਨ ਨੂੰ ਮਿਹਨਤ ਕਿੰਨੀ ਕਰਨੀ ਪੈਂਦੀ ਏ। ਵੱਡਾ ਉਧਰੋਂ ਪੱਠੇ।
ਸੁੱਖ, ਮੇਰੀ ਗੱਲ ਸੁਣ ਲੈ, ਤੈਨੂੰ ਪਤਾ ਨਾ ਤੇਰੇ ਪਿਓ ਦੇ ਸੁਭਾਅ ਦਾ ਵੀ, ਤੇ ਦੂਜੀ ਗੱਲ ਤੈਨੂੰ ਮੈਂ ਘਰੋਂ ਗੇਟੋਂ ਬਾਹਰ ਨਹੀਂ ਨਿਕਲ ਦਿੰਦੀ, ਤੇ ਸਿੱਧੀ ਜਾਈ ਤੇ ਸਿੱਧੀ ਆਈ।
ਤਿਆਰ ਤੇ ਹਾਂਜੀ ਮੰਮੀ।
ਤੈਨੂੰ ਮੁੰਡੇ ਤੋਂ ਵੀ ਚੋਰੀ ਘੱਲਣ ਲੱਗੀ ਆ ਮੈਂ ਤੈਨੂੰ।
ਮੰਮੀ ਉਹ ਤੇ ਗੁੱਸੇ 'ਚ ਹੀ ਬਾਹਰ ਬੜਾ ਗਿਆ ਸੀ, ਤੇ ਜੇ ਆਣ ਕੇ ਗੁੱਸੇ ਹੋਇਆ ਤੇ ਫਿਰ?
ਉਹਦੀ ਨਾ ਪਰਵਾਹ ਕਰ, ਘੱਲਣ ਮੈਂ ਨਹੀਂ ਆ ਤੈਨੂੰ, ਉਹਦੀ ਕਾਹਦੀ ਟੈਨਸ਼ਨ ਲੈਣੀ ਤੂੰ? ਮੈਂ ਉਹ ਆਪੇ ਉਹਨੂੰ ਪੁੱਛ ਲੂੰਗੀ ਵੀ ਕਰ ਲੂੰਗੀ ਮੈਂ ਉਹਦਾ ਹੈਂਡਲ ਸਾਰਾ ਕੁਝ।
ਸੌ ਠੀਕ ਆ, ਫਿਰ ਤੁਸੀਂ ਆਪੇ ਕਹਿ ਰਹੇ ਹੋ, ਮੈਨੂੰ ਦੁਆਲੇ ਨਾ ਹੋਵੇ ਉਹ।
ਨਾ ਨਾ, ਤੂੰ ਉਹਦੀ ਨਾ ਟੈਨਸ਼ਨ ਲੈ, ਤੂੰ ਬਸ ਸਿੱਧੀ ਜਾਣਾ ਤੇ ਸਿੱਧੀ ਆਉਣਾ ਤੇ ਘਰ ਆਉਣਾ ਵਾ ਸਿੱਧੀ, ਤੇ ਕਿਸੇ ਦੇ ਲਾਗੇ ਨਹੀਂ ਖਲੋਣਾ। ਜੇ ਮੈਨੂੰ ਕਿਤੇ ਲਾਮਾ ਆ ਗਿਆ ਨਾ ਤੇ ਨਿੱਕੀ ਨਿੱਕੀ ਟੁਕੂੰਗੀ ਤੈਨੂੰ ਮੈਂ, ਇੰਨੀ ਗੱਲ ਦੱਸਤੀ ਓ।
ਨਹੀਂ ਮੰਮੀ ਕੋਈ ਨੀ।
ਚੱਲ ਜਾ ਹੁਣ, ਕੁੜੀ ਡਿੱਕਣ ਦੀ, ਕਿੰਨਾ ਚਿਰ ਲਾਤਾ ਤੂੰ, ਅੰਦਰੋਂ ਤਿਆਰ ਹੁੰਦੀ ਨਹੀਂ।
ਮੰਮੀ ਸੂਟ ਪ੍ਰੈਸ ਕਰਨ ਵਾਲਾ ਸੀ ਤੇ ਉਹ ਕਰਨ ਲੱਗ ਪਈ ਸੀ।
ਚੱਲ ਕਰ ਲਿਆ ਨਾ, ਹੁਣ ਤਿਆਰ ਹੋ ਗਈ ਆ ਨਾ, ਚੱਲ ਜਾ ਫਿਰ, ਉਹ ਡਿੱਕਣ ਡਈ ਆ ਬਾਹਰ।
ਹਾਂ ਚਲੋ।
ਚੱਲ ਪੁੱਤ ਹੁਣ ਚੱਲ ਜਾ, ਟਾਈਮ ਬੜਾ ਹੋਇਆ ਵਾ।
ਚੱਲ ਜੋਤੀ ਚੱਲੀਏ ਫਿਰ। ਸੁੱਖ, ਕੁਛ ਲੈਣਾ ਨਹੀਂ ਆ? ਕੱਪੜਾ ਲੈ ਲਾ ਕੋਈ ਜਿੱਥੇ ਜਾ ਸਿੱਖਣੀ।
ਚੱਲ ਮੈਂ ਲੈ ਲੈਂਦੀ ਹਾਂ, ਰੁਕ ਜਾ, ਐਵੇਂ ਫਸ ਜਾਣਾ ਹੀ।
ਲੈ ਲੈ।
ਚੰਗਾ ਹੋਇਆ ਤੂੰ ਦੱਸਤਾ, ਮੈਂ ਅੰਦਰੋਂ ਲੈ ਕੇ ਆ ਗਈ।
ਠੀਕ।
ਚਲ ਆ ਜਾ, ਚੱਲੀਏ। ਆ ਜਾ ਛੇਤੀ ਛੇਤੀ ਚੱਲੀਏ ਉਹ। ਚਲੋ ਆ ਚੱਲੀਏ।
ਜੋਤੀ ਮੇਰੀ ਗੱਲ ਸੁਣ, ਉਹ ਫੋਟੋ ਜਿਹੜੀ ਸੈਂਡ ਕੀਤੀ ਉਹ ਕਿਹਦੀ?
ਹਾਂਜੀ। ਕਿਹੜੀ ਫੋਟੋ ਸੁੱਖ?
ਉਹ ਜਿਹੜੇ ਤੇਰੇ ਭਰਾ ਦੀ ਆਈ ਸੀ ਫੋਟੋ।
ਉਹ ਮੇਰੇ ਭਰਾ ਦੀ ਫੋਟੋ, ਉਹ ਮੇਰੀ ਸਾਡੇ ਮੇਰੇ ਭਰਾ ਦਾ ਹੋਣ ਡਿਆ ਰਿਸ਼ਤਾ ਤੇ ਉਹ ਵਿਚੋਲਨ ਨੂੰ ਕਰਨੀ ਸੀ ਸੈਂਡ। ਉਹਦਾ ਨਾਮ ਵੀ ਸੁੱਖ ਹੀ ਤੇ ਇਹਦਾ ਨਾਮ ਵੀ ਸੁੱਖ ਹੀ, ਤੇ ਉਹ ਇਹਨੂੰ ਹੋ ਗਈ ਭੁਲੇਖੇ ਨਾਲ।
ਤੇ ਤੈਨੂੰ ਕਿਉਂ ਹਰ ਨੰਬਰ ਦਾ ਭੁਲੇਖਾ ਲੱਗਦਾ ਵੀ ਸੁੱਖ ਦਾ ਹੀ ਨੰਬਰ ਲੱਭਦਾ? ਕੋਈ ਨਾ ਕੋਈ ਚੀਜ਼ ਜਿਹੜੀ ਸੈਂਡ ਕਰਨੀ ਤੂੰ ਸੁੱਖ ਨੂੰ ਕਰਦੀ ਆ।
ਆਂਟੀ, ਮੈਂ ਹੁਣ ਨੰਬਰ ਇਹਦਾ ਹੋਰ ਨਾਮ ਨਾਲ ਸੇਵ ਕਰ ਲੈਣੀ ਹੈ।
ਕਰ ਲਵੀਂ, ਚੰਗੀ ਗੱਲ ਆ। ਜੇ ਕੋਈ ਗੱਲ ਹੋਈ ਨਾ ਸੁੱਖ ਤੋਂ ਪਹਿਲਾਂ ਤੈਨੂੰ ਮੈਂ ਫੜਨਾ ਹੀ ਹੋ, ਇੰਨੀ ਗੱਲ ਯਾਦ ਰੱਖੀ।
ਹਾਂਜੀ।
ਸੁੱਖ
ਮੰਮੀ ਇਦਾਂ ਦੀ ਕੋਈ ਗੱਲ ਨਹੀਂ ਆ, ਉਹ ਤੇ ਵਿਚਾਰੀ ਤੁਹਾਨੂੰ ਦੱਸਣ ਤੇ ਡਈ ਵੀ ਗਲਤੀ ਨਾਲ ਫੋਟੋ ਸੈਂਡ ਹੋ ਗਈ ਸੀ।
ਗਲਤੀ ਨਾ ਹੋ ਗਈ, ਤੈਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਨਾ ਕਿਸੇ ਦੀ ਸਾਦੀ ਲਿਆ ਕਰ, ਪਰ ਤੂੰ ਨਹੀਂ ਹਟਦੀ।
ਚਲੋ ਮੰਮੀ ਸੌਰੀ, ਕੋਈ ਨਹੀਂ, ਉਹ ਤੁਹਾਨੂੰ ਦੱਸ ਹੀ ਦਿੱਤਾ, ਅੱਗੇ ਤੋਂ ਨਹੀਂ ਹੁੰਦਾ ਇਦਾਂ ਦਾ।
ਅੱਗੇ ਤੋਂ ਹੁੰਦਾ ਵੀ ਨਹੀਂ ਆ, ਤੇ ਮੈਂ ਤੈਨੂੰ ਪਤਾ ਨਾ ਕਿਹੜੇ ਕਰਕੇ ਘੱਲਣ ਡਈ ਆ, ਤੇ ਜੇ ਕੋਈ ਗੱਲ ਹੋ ਗਈ ਨਾ ਫੇਰ ਵੇਖੀ ਕੀ ਬਣਦਾ।
ਹਾਏ ਨਹੀਂ ਮੰਮੀ, ਕੋਈ ਗੱਲ ਹੁੰਦੀ, ਉਹ ਜੋਤੀ ਮੇਰੇ ਨਾਲ, ਆਪਾਂ ਦੋਵਾਂ ਜਣੀਆਂ ਨੇ ਜਾਇਆ ਕਰਨਾ ਵਾ।
ਜੋਤੀ ਤੇ ਤੇਰੇ ਨਾਲ ਵਾ, ਜੋਤੀ ਇਹ ਆ ਵੀ ਜੋਤੀ ਦੇ ਕਰਕੇ ਮੈਂ ਤੈਨੂੰ ਘੱਲਣ ਲੱਗੀ ਆ। ਜੇ ਕੋਈ ਗੱਲ ਹੋਈ ਤੇ ਜੋਤੀ ਨੂੰ ਤੇਰੇ ਤੋਂ ਪਹਿਲਾਂ ਫੜਨਾ ਮੈਂ।
ਨਹੀਂ ਮੰਮੀ, ਕੋਈ ਗੱਲ ਨਹੀਂ ਹੁੰਦੀ, ਤੁਸੀਂ ਟੈਨਸ਼ਨ ਨਾ ਲਓ। ਚਲੋ ਆਪਾਂ ਆ ਗਏ ਆ।
ਜਾਓ ਫਿਰ, ਟਾਈਮ ਨਾਲ ਆਵੀਂ।
ਆ ਗਏ ਬਸ।
ਬਚ ਗਈ ਆਂ।
ਤੇਰੀ ਤੁਸੀਂ ਕਿੱਦਾਂ ਦੀ ਮਾਂ ਤੁਹਾਡੀ, ਵਿਲਨ ਹੀ ਲੱਗਦੀ ਆ ਭਰਾ ਮੈਨੂੰ ਤੇ। ਇੱਕ ਹਾਸਾ ਆਵੇ ਤੇ ਇੱਕ ਮੈਨੂੰ ਡਰ ਲੱਗੇ, ਏਦਾਂ ਏਦਾਂ ਕਰ ਕਰ ਗੱਲਾਂ ਕਰਦੀ ਭਰਾ।
ਵੇਖ ਲਿਆ ਨਾ ਜਦੋਂ ਮੇਰੀ ਮੰਮੀ ਦਾ ਕੀ ਹਾਲ ਈ ਓ।
ਤੂੰ ਕਿੱਦਾਂ ਸੁੱਖ ਰਹਿਨੀ ਇੱਥੇ?
ਚੱਲ ਕੋਈ ਗੱਲ ਨਹੀਂ, ਮੇਰਾ ਟਾਈਮ ਪਾਸ ਹੋਣ ਡਿਆ ਵਾ, ਹੋ ਜਾਂਦਾ ਵਾ।
ਕੋਈ ਨਹੀਂ, ਆਪਾਂ ਚਿੱਲ ਕਰਦੇ ਆ, ਚੱਲੀਏ।
ਚੱਲ ਕੋਈ ਨਹੀਂ, ਇੰਨਾ ਸ਼ੁਕਰ ਆ ਕਿ ਤੇਰੇ ਕਰਕੇ ਮੰਮੀ ਨੇ ਮੈਨੂੰ ਵੀ ਆਉਣ ਦਿੱਤਾ ਵਾ, ਤੇਰੇ ਕਰਕੇ ਮੇਰੇ ਵੀ ਭਾਗ ਖੁੱਲ ਗਏ ਅੱਜ। ਚੱਲ ਬਾਹਰ ਜਾ ਕੇ ਹੁਣ ਆਪਾਂ ਨਾ ਖੁਸ਼ੀ ਮਨਾਉਂਦੇ ਆ।
ਠੀਕ ਆ। ਹਾਂਜੀ।
ਮੇਰੀ ਗੱਲ ਸੁਣ, ਜੇ ਘਰ ਆਇਆ ਮੰਮੀ ਨੇ ਪੁੱਛ ਲਿਆ ਕਿ ਕਿਹੜਾ ਕੱਪੜਾ ਸੀ ਕੇ ਲਿਆਈ ਆ ਤੇ ਕਿਉਂ ਮਰਾਉਣਾ ਸੀ ਮੈਨੂੰ, ਪਹਿਲੇ ਦਿਨ ਹੀ ਪਤਾ ਲੱਗ ਜਾਣਾ ਸੀ।
ਮੈਂ ਆਪਣਾ ਪਲਾਜ਼ੋ ਦੇ ਦੂੰਗੀ ਤੈਨੂੰ, ਕਹੀਂ ਇਹ ਸਿੱਖ ਕੇ ਆਈ ਆ।
ਚੱਲ ਠੀਕ ਆ, ਬਾਕੀ ਮੈਂ YouTube ਤੋਂ ਵੇਖ ਲੂੰਗੀ ਵੀ ਕਿੱਦਾਂ ਉਹਦੀ ਕਟਿੰਗ ਹੁੰਦੀ, ਕਿੱਦਾਂ ਨਹੀਂ।
ਹਾਂਜੀ। ਬਾਕੀ ਤੇ ਤੇਰਾ ਦਿਮਾਗ ਬਥੇਰਾ ਵਾ।
ਉਹ ਮੈਂ ਸਿੱਖ ਲੈਣਾ, ਕੋਈ ਨਹੀਂ। ਮਾੜਾ ਮੋਟਾ ਤੇ ਮੈਂ ਮੰਮੀ ਨੂੰ ਕੱਟਦੇ ਸੂਟ ਵੇਖਦੀ ਆ ਤੇ ਪਲਾਜ਼ੋ ਦੀ ਕਟਿੰਗ ਜਿਹੜੀ ਮੈਂ YouTube ਤੋਂ ਕੱਢ ਕੇ ਸਿੱਖ ਲੈਣੀ ਹੈ।
ਹਾਂ। ਹਾਂ। ਠੀਕ ਆ, ਚਲੀਏ ਫਿਰ।
ਠੀਕ ਹੈ, ਚੱਲ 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 ਫਿਰ ਚੱਲੀਏ ਫਿਰ।
ਆਹ ਵਾ ਮੇਰੀ ਭਾਬੀ ਦਾ ਘਰ।
ਅੱਛਾ, ਭਾਬੀ ਤੇਰੀ ਦਾ ਵਾ?
ਹਾਂਜੀ, ਇਹਨਾਂ ਦੇ ਮੁੰਡੇ ਨੂੰ ਟਿਊਸ਼ਨ ਪੜਾਉਣੀ ਆ ਤੂੰ।
ਤੇ ਤੇਰਾ ਘਰ ਕਿੱਧਰ ਵਾ?
ਮੇਰਾ ਘਰ ਉਧਰਲੀ ਸਾਈਡ ਵਾ। ਕੋਈ ਨਹੀਂ, ਮੈਂ ਆਪਣੇ ਘਰ ਵੀ ਖੜੂੰਗੀ ਤੈਨੂੰ।
ਠੀਕ ਆ। ਠੀਕ, ਨਹੀਂ ਉਹ ਤਾਂ ਕੋਈ ਗੱਲ ਨਹੀਂ, ਮੈਂ ਉਦਾਂ ਹੀ ਪੁੱਛਣ ਡਈ ਸੀ ਕਿੱਦਾਂ ਦੇ ਸੁਭਾਅ ਸੁਭੂਅ ਸਹੀ ਆ ਨਾ ਇਹਨਾਂ ਦਾ।
ਠੀਕ। ਸੁਭਾਅ ਬਹੁਤ ਵਧੀਆ ਵਾ।
ਇੱਥੇ ਤਾਂ ਰੌਲਾ ਹੀ ਬੜਾ ਪੈਂਦਾ ਤੇ ਮੁੰਡਾ ਟਿਊਸ਼ਨ ਕਿੱਦਾਂ ਪੜ੍ਹਨੀ ਇਹਨੇ?
ਅੰਦਰ ਪੜਾ ਦੀ ਤੂੰ।
ਚੱਲ।
ਭਾਬੀ, ਭਾਬੀ ਸਤਿ ਸ਼੍ਰੀ ਅਕਾਲ।
ਹਾਂਜੀ। ਸਤਿ ਸ਼੍ਰੀ ਅਕਾਲ, ਕਿੱਦਾਂ ਜੋਤੀ, ਠੀਕ ਠਾਕ?
ਹਾਂਜੀ, ਠੀਕ ਠਾਕ ਹੈ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਟਿਊਸ਼ਨ ਵਾਲੀ ਲੈ ਆਈ ਮੈਂ ਤੁਹਾਡੀ ਮੈਡਮ।
ਅੱਛਾ ਅੱਛਾ, ਠੀਕ ਆ, ਆਜੋ ਅੰਦਰੇ ਆਜੋ।
ਹਾਂਜੀ।
ਬਹਿ ਜਾਓ। ਤੇ ਜੋਤੀ ਬੈਠੋ, ਬਹਿ ਜਾਓ।
ਬਹਿ ਜਾ ਸੁੱਖ।
ਮੈਂ ਨਾ ਜੋਤੀ ਚਾਹ ਬਣਾ ਲਿਆਵਾਂ।
ਨਹੀਂ ਨਹੀਂ ਭਾਬੀ ਜੀ, ਆਪਾਂ ਚਾਹ ਹੁਣੇ ਪੀ ਕੇ ਆਏ ਆ, ਘਰ ਗਈ ਸੀ ਮੇਰੇ ਉੱਥੋਂ ਪੀਤੀ ਹੈ ਚਾਹ।
ਹਾਂ, ਨਹੀਂ ਪੀ ਲਓ ਘੁੱਟ ਘੁੱਟ।
ਨਹੀਂ ਬਸ ਚਾਹ ਪੀ ਕੇ ਆਏ।
ਨਹੀਂ ਨਹੀਂ, ਕੋਈ ਨਹੀਂ, ਲੋੜ ਹੋਏਗੀ ਮੈਂ ਦੱਸ ਦਾਂਗੀ।
ਹਾਂ।
ਸਹਿਲ ਕਿੱਥੇ ਜੇ?
ਸਹਿਲ ਇੱਥੇ, ਮੈਂ ਬੁਲਾ ਲਿਆਉਣੀ ਆ।
ਚੱਲ ਸੁੱਖ, ਤੂੰ ਬਣਾ ਪੜਾ ਸਹਿਲ ਨੂੰ ਤੇ ਮੈਂ ਘਰ ਜਾਵਾਂ, ਮੈਨੂੰ ਵੀ ਕੰਮ ਆ, ਬੜੀ ਚਿਰ ਦੀ ਨਿਕਲੀ ਮੈਂ ਵੀ ਘਰੋਂ।
ਤੂੰ ਘਰ ਚਲੀ ਆ? ਚੱਲ ਕੋਈ ਨੀ, ਚੱਲ ਠੀਕ ਆ, ਕੋਈ ਨਹੀਂ ਮੈਂ ਪੜ੍ਹਾਉਂਦੀ ਹਾਂ।
ਹਾਂ, ਕੋਈ ਗੱਲ ਨਹੀਂ, ਮੈਂ ਆਈ ਜਾਊਂਗੀ। ਠੀਕ ਆ।
ਹਾਂ, ਤੂੰ ਡਰ ਨਾ, ਕੋਈ ਗੱਲ ਨਹੀਂ ਹੈ, ਆਪਣਾ ਘਰ ਸਮਝ।
ਠੀਕ ਤੇ ਚਲੋ ਬੁਲਾ ਦਿਓ ਫਿਰ, ਮੈਂ ਪੜ੍ਹਾ ਉਹਨੂੰ।
ਹਾਂ, ਕੋਈ ਨੀ, ਮੈਂ ਬੁਲਾਉਣੀ।
ਹਾਂਜੀ। ਸੁਭਾਅ ਤੇ ਭਾਬੀ ਦਾ ਚੰਗਾ ਹੀ ਲੱਗਣ ਡਿਆ ਵਾ। ਚਲੋ ਹੁਣ ਮੁੰਡੇ ਨੂੰ ਪੜ੍ਹਾਉਂਦੀ ਆ, ਫਿਰ ਵੇਖਦੇ ਅੱਗੇ ਕੀ ਹੁੰਦਾ ਵਾ। ਜੋਤੀ ਵੀ ਚਲ ਗਈ ਆ ਤੇ ਮੈਨੂੰ ਇਕੱਲੀ ਨੂੰ ਹੋਰ ਤਰ੍ਹਾਂ ਹੋਣ ਡਿਆ। ਮੈਂ ਤੇ ਏਦਾਂ ਕਦੀ ਕਿਸੇ ਦੇ ਘਰ ਗਈ ਵੀ ਨਹੀਂ ਆ ਤੇ ਨਾ ਹੀ ਮੰਮੀ ਨੇ ਕਦੀ ਮੈਨੂੰ ਜਾਣ ਦਿੱਤਾ ਵਾ। ਚਲੋ ਕੋਈ ਨਾ ਕਿਸੇ ਬਹਾਨੇ ਮੌਕਾ ਤੇ ਮਿਲਿਆ ਹੀ ਹੈ ਨਾ ਮੈਨੂੰ ਬਾਹਰ ਆਉਣ ਦਾ। ਆਇਆ ਨਹੀਂ ਅਜੇ ਤੱਕ।
ਵੇ ਸਹਿਲ, ਉੱਠ, ਮੈਡਮ ਆਈ ਟਿਊਸ਼ਨ ਪੜਾਉਣ।
ਹਾਂਜੀ। ਤੁਹਾਨੂੰ ਮੈਂ ਕਿਹਾ ਸੀ ਮੈਂ ਆਪੇ ਪੜ੍ਹ ਲਿਆ ਕਰੂੰਗਾ, ਤੁਸੀਂ ਫੇਰ ਮੈਡਮ ਸੱਦ ਲਈ ਆ।
ਆ ਤੂੰ ਬਹੁਤ ਬਹੁਤ ਪੜ੍ਹਦਾ ਵਾਂ। ਮੈਡਮ ਆਈ ਹੁਣ ਪੁੱਤ, ਉੱਠ ਆ।
ਚਲੋ ਫਿਰ ਮੈਂ ਆ ਗਿਆ ਕਿਤਾਬਾਂ ਲੈ ਕੇ ਹੁਣ।
ਆ ਜਾ, ਆ ਜਾ।
ਆਹ ਤੇ ਮੰਮੀ ਨੇ ਚੰਗਾ ਪੰਗਾ ਪਾਤਾ, ਚੰਗਾ ਭਲਾ ਫੋਨ ਵੇਖੀਦਾ ਸੀ। ਚੱਲ ਕੋਈ ਨਹੀਂ, ਹੁਣ ਪੜ੍ਹਨਾ ਹੀ ਪੈਣਾ।
ਆ ਜਾ ਸਹਿਲ। ਆ ਮੈਡਮ ਆਈ ਪੜਾਉਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਹੁਣ ਨਾ ਇਹਨੇ ਚੰਗੀ ਤਰ੍ਹਾਂ ਮੇਰੇ ਪੁੱਤ ਧਿਆਨ ਦੇਵੀਂ, ਚੰਗਾ?
ਹਾਂਜੀ, ਕੋਈ ਨਹੀਂ ਭਾਬੀ ਜੀ, ਤੁਸੀਂ ਟੈਨਸ਼ਨ ਨਾ ਲਓ, ਜੋਤੀ ਨੇ ਮੈਨੂੰ ਦੱਸਿਆ ਹੀ ਸਾਰਾ ਕੁਝ, ਮੈਂ ਵਧੀਆ ਤਰੀਕੇ ਨਾਲ ਪੜ੍ਹਾਉਂਗੀ।
ਹਾਂ ਹਾਂ, ਵਧੀਆ ਪੜ੍ਹਾ ਦੀ।
ਹਾਂਜੀ, ਸਾਰੇ ਸਬਜੈਕਟ ਪੜ੍ਹਨੇ ਆ?
ਹਾਂਜੀ।
ਕੋਈ ਨਹੀਂ, ਮੈਂ ਸਾਰੇ ਪੜ੍ਹਾ ਦੂੰਗੀ, ਤੁਸੀਂ ਟੈਨਸ਼ਨ ਫ੍ਰੀ ਹੋ ਜਾਓ ਬਸ। ਹੁਣ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਇਹਨੂੰ ਕਿੱਦਾਂ ਪੜ੍ਹਾਉਣਾ ਆ।
ਹਾਂ, ਸ਼ਾਬਾਸ਼ ਸ਼ਾਬਾਸ਼, ਤੇਰੀ ਜ਼ਿੰਮੇਵਾਰੀ ਕੋਈ ਨਹੀਂ, ਆਪਣਾ ਸਮਝ ਕੇ ਹੀ ਬੱਚੇ ਨੂੰ ਪੜਾਇਆ ਜਾਂਦਾ।
ਹਾਂਜੀ। ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਮੈਂ।
ਤੇ ਮੈਂ ਨਾ ਚਾਹ ਬਣਾ ਲਿਆਵਾਂ ਘੁੱਟ ਘੁੱਟ।
ਨਹੀਂ ਨਹੀਂ, ਕੋਈ ਗੱਲ ਨਹੀਂ, ਰਹਿਣ ਦਿਓ ਭਾਬੀ ਜੀ, ਮੈਂ ਤਾਂ ਹੁਣ ਰੋਜ਼ ਆਉਣਾ ਆ ਤੇ ਮੇਰਾ ਡੇਲੀ ਦਾ ਹੀ ਕੰਮ ਇਹਨੂੰ ਪੜ੍ਹਾਉਣਾ।
ਹਾਂ, ਨਹੀਂ ਕੋਈ ਗੱਲ ਨਹੀਂ, ਫੇਰ ਕੀ, ਮੈਨੂੰ ਤੇ ਤੇਰਾ ਸੁਭਾਅ ਹੀ ਬਾਹਲਾ ਚੰਗਾ ਲੱਗਾ ਤੇ ਕਿਤੇ।
ਚਲੋ ਕੋਈ ਗੱਲ ਨਹੀਂ, ਮੈਂ ਕਹਿੰਦੀ ਤੁਸੀਂ ਰਹਿਣ ਦਿਓ, ਕੋਈ ਹੋਰ ਕੰਮ ਕਰ ਲਓ।
ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ
ਤੇ ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਈ ਤੇ ਆਪੇ ਮੈਂ ਤੁਹਾਨੂੰ ਆਵਾਜ਼ ਦੇ ਦੂੰਗੀ।
ਨੀ। ਕੋਈ ਨਾ ਦੱਸ ਦੀ ਤੂੰ ਬੇਫਿਕਰੀ ਹੋ ਕੇ ਦੱਸੀ, ਨਿਡਰ ਹੋ ਕੇ ਦੱਸੀ। ਹਾਂ ਹਾਂ,
ਹਾਂਜੀ, ਠੀਕ ਜੀ, ਕੋਈ ਨਹੀਂ, ਤੁਸੀਂ ਕਰ ਲਓ ਤੇ ਮੈਨੂੰ ਪੜ੍ਹਾਉਣਾ।
ਠੀਕ ਠੀਕ।
ਹਾਂਜੀ, ਲਿਆਉਂਗੀ। ਚੱਲ ਠੀਕ ਆ ਸਹਿਲ, ਹੁਣ ਤੂੰ ਰੱਖ ਲੈ ਹਾਂ ਬੁੱਕਸ, ਤੇ ਜਿੰਨਾ ਮੈਂ ਪੜ੍ਹਾਇਆ ਨਾ, ਸਵੇਰੇ ਆਣ ਕੇ ਪਹਿਲਾਂ ਮੈਂ ਪੁੱਛਣਾ ਹੀ ਓ, ਤੇ ਰਾਤ ਨੂੰ ਬਹਿ ਕੇ ਇੱਕ ਵਾਰੀ ਰਿਵੀਜ਼ਨ ਜ਼ਰੂਰ ਕਰਨੀ।
ਹਾਂਜੀ। ਹਾਂਜੀ। ਠੀਕ। ਠੀਕ।
ਠੀਕ ਆ?
ਠੀਕ।
ਚੱਲ ਹੁਣ ਮੈਂ ਜਾਂਦੀ ਆ, ਸਵੇਰੇ ਫਿਰ ਮੈਂ ਆਉਂਗੀ।
ਠੀਕ।
ਰਿਵੀਜ਼ਨ ਕਰ ਲਿਓ, ਚੰਗਾ?
ਹਾਂਜੀ।
ਚਲੋ ਠੀਕ ਹੈ। ਭਾਬੀ ਜੀ।
ਹਾਂਜੀ।
ਚਲੋ ਭਾਬੀ ਜੀ, ਠੀਕ ਜੀ, ਹੁਣ ਮੈਂ ਪੜ੍ਹਾਤਾ ਆ ਤੇ ਦੱਸਤਾ ਹੈ ਉਹਨੂੰ, ਜੋ ਉਹਨੇ ਰਾਤ ਨੂੰ ਪੜ੍ਹਨਾ ਆਪੇ ਉਹਨੇ ਰਿਵੀਜ਼ਨ ਕਰ ਲਏਗਾ। ਹੁਣ ਮੈਂ ਜਾਂਦੀ ਆ।
ਠੀਕ ਆ ਬਹੂ, ਟਾਈਮ ਨਾਲ ਆ ਜਾਇਆ ਕਰ। ਵੇਖ ਲਾ ਹੁਣ ਦੋ ਢਾਈ ਘੰਟੇ ਪੜ੍ਹ ਹੀ ਲਿਆ ਨਾ ਉਹਨੇ ਤੇਰੇ ਲਾਗੇ ਬਹਿ ਕੇ।
ਹਾਂਜੀ, ਨਹੀਂ ਬਸ ਉਹਨੂੰ ਨਾ ਥੋੜੀ ਜਿਹੀ ਮਿਹਨਤ ਦੀ ਲੋੜ ਆ, ਬਾਕੀ ਬਹੁਤ ਵਧੀਆ ਕਰ ਲੈਂਦਾ।
ਆਹ ਮਿਹਨਤ ਤੇ ਤੂੰ ਕਰਾ ਹੀ ਲੈਣੀ ਆ। ਤੇ।
ਹਾਂਜੀ, ਨਹੀਂ ਮੈਨੂੰ ਦਿੱਤਾ ਆ ਹੋਮਵਰਕ।
ਜੋ ਵੀ ਉਹਨੂੰ ਕਰਦਾ ਤੇ ਮੈਨੂੰ ਕਿਹਾ ਰਾਤ ਨੂੰ ਬਹਿ ਕੇ ਕਰਨੀ, ਬਸ ਥੋੜਾ ਜਿਹਾ ਧਿਆਨ ਦਿੱਤਾ ਨਾ, ਬੜਾ ਵਧੀਆ ਕਰ ਲੈਣਾ ਇਹਨੇ।
ਹੂੰ ਠੀਕ ਠੀਕ ਠੀਕ, ਉਦਾਂ ਤਾਂ ਪੜਨ ਵਾਲਾ ਵਾ, ਚੱਲ ਪੜ੍ਹ ਲੂਗਾ।
ਹਾਂਜੀ, ਉਹੀ ਨਾ, ਮੁੰਡਾ ਥੋੜਾ ਧਿਆਨ ਨਹੀਂ ਦਿੰਦੇ, ਗੱਲ ਹੋਰ ਕੋਈ ਨਹੀਂ।
ਹਾਂ, ਧਿਆਨ ਨੀ ਬੱਚੇ ਦਿੰਦੇ, ਉਹਦਾ ਕਰਕੇ ਹੀ ਆ।
ਹਾਂਜੀ, ਚਲੋ ਠੀਕ ਜੀ ਫਿਰ।
ਤੇ ਚੰਗਾ ਬਹੂ ਫਿਰ, ਹਾਂ ਠੀਕ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ, ਸਤਿ ਸ਼੍ਰੀ ਅਕਾਲ ਭਾਬੀ।
ਦੋ ਪੱਤਰ ਅਨਾਰਾਂ ਦੇ, ਦੋ ਪੱਤਰ ਅਨਾਰਾਂ ਦੇ, ਸਾਡੀ ਗਲੀ ਆ ਮਾਹੀਆ ਹਾਏ, ਸਾਡੀ ਗਲੀ ਆ ਮਾਹੀਆ, ਦੁੱਖ ਟੁੱਟਣ ਬਿਮਾਰਾਂ ਦੇ। ਸੋਹਣਿਆ, ਦੁੱਖ ਟੁੱਟਣ ਬਿਮਾਰਾਂ।